ਇਸ ਵੇਲੇ ਪੰਜਾਬ ਦੀ ਸਿਆਸੀ ਸਥਿਤੀ ਡਾਮਾਡੋਲ ਹੈ। ਡਾਮਾਡੋਲ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਜ਼ਿਆਦਾਤਰ ਪਾਰਟੀਆਂ ਦੇ ਵਿੱਚ ਸਿਆਸੀ ਖਿਲਾਰਾ ਚੱਲਦਾ ਪਿਆ, ਉਹਨਾਂ ਦਾ ਆਪਸੀ ਮਨਮੁਟਾਵ ਇੱਕ ਵੱਡਾ ਕਾਰਨ ਬਣਿਆ ਹੋਇਆ ਇਸ ਖਿਲਾਰੇ ਦਾ। ਇਸੇ ਬਾਰੇ ਗੱਲਬਾਤ ਕਰਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਲੰਘੇ ਕੱਲ ਕੁਝ ਤਕਰੀਰਾਂ ਕੱਸੀਆਂ ਨੇ ਪਾਰਟੀਆਂ ਦੇ ਉੱਤੇ, ਉਹ ਵੀ ਥੋੜੀ ਬਹੁਤ ਗੱਲ ਕਰਾਂਗੇ ਔਰ ਨਾਲੋਂ ਨਾਲ ਵੱਡੇ ਪੱਧਰ ਦਾ ਜੋ ਸਿਆਸੀ ਬਦਲਾਅ ਸਿਆਸਤ ਵਿੱਚ ਆਉਣ ਜਾ ਰਿਹਾ ਹੈ ਪੰਜਾਬ ਦੀ ਸਿਆਸਤ ਵਿੱਚ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸ਼ੁਰੂਆਤ ਕਰਦੇ ਹਾਂ ਜੋ ਪਰਿਸਥਿਤੀਆਂ ਬਣੀਆਂ ਇਸ ਵੇਲੇ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਖਿਲਾਰ ਹੈ ਉਹ ਭਾਵੇਂ ਕਾਂਗਰਸ ਪਾਰਟੀ ਦੇ ਆਪਣੇ ਨੁਮਾਇੰਦੇ ਮੰਨਣ ਨਾ ਮੰਨਣ, ਪਰ ਹੁਣ ਪ੍ਰਤੱਖ ਨਜ਼ਰ ਆਉਣ ਲੱਗਿਆ। ਬੀਜੇਪੀ ਨੂੰ ਲੈ ਕੇ ਵੀ ਇਸੇ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ, akali dal ਆਪਣੇ ਪੱਧਰ ਤੇ ਉੱਤੇ ਪਰੇਸ਼ਾਨ ਹੈ। ਹਾਲਾਤ ਕੀ ਨੇ ਸਿਆਸਤ ਦੇ ਇਸ ਵੇਲੇ?
ਦੇਖੋ, ਪੰਜਾਬ ਜਿਵੇਂ ਜਿਵੇਂ ਚੋਣਾਂ ਵੱਲ ਭੱਜ ਰਿਹਾ, ਉਵੇਂ ਉਵੇਂ ਪੰਜਾਬ ਦੇ ਵਿੱਚ ਸਿਆਸੀ ਖਿਲਾਰੇ ਵੱਧਦੇ ਪਏ ਆ ਔਰ ਖਾਸ ਕਰਕੇ ਜਿਹੜੀਆਂ ਰਵਾਇਤੀ ਪਾਰਟੀਆਂ, ਉਹਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਪੰਜਾਬ ਦੀਆਂ ਜਿਹੜੀਆਂ ਖੇਤਰੀ ਪਾਰਟੀਆਂ, ਉਹਦਾ ਵੀ ਬੁਰਾ ਹਾਲ ਹੋ ਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇੱਕ ਦੂਜੇ ਤੇ ਜਿਵੇਂ ਕੱਪੜੇ ਲਾਹਣ ਲੱਗੇ ਹੋਏ ਨੇ, ਇਹਦੇ ਨਾਲ ਪੰਜਾਬ ਦਾ ਸਿਆਸੀ ਖਿਲਾਰਾ ਬਹੁਤ ਵੱਧ ਗਿਆ ਹੋਇਆ। ਔਰ ਹੁਣ ਲੋਕ ਤਾਂ ਜਿਹੜਾ ਵਾ ਚੌਂਕ ਦੇ ਵਿਚਕਾਰ ਖੜੇ ਹੋ ਕੇ ਇਹ ਸੋਚਣ ਲੱਗ ਪਏ ਨੇ ਬਈ ਯਾਰ ਜਾਈਏ ਕਿੱਧਰ ਨੂੰ ਜਾਈਏ, ਠੀਕ ਹੈ। ਔਰ ਦੂਜੇ ਪਾਸੇ ਜੇ ਮੈਂ ਦੇਖਾਂ ਤੇ ਆਮ ਆਦਮੀ ਪਾਰਟੀ, ਹਜੇ ਕਿ ਮੈਂ ਉਹਦਾ ਪੱਖਧਰ ਨਹੀਂ ਹੈਗਾ ਕਿਉਂਕਿ ਮੇਰਾ ਕੰਮ ਹੈ ਸੱਚ ਨੂੰ ਸੱਚ ਦੱਸਣਾ ਤੇ ਝੂਠ ਨੂੰ ਝੂਠ ਦੱਸਣਾ, ਲੇਕਿਨ ਅੱਜ ਆਮ ਆਦਮੀ ਪਾਰਟੀ ਜਿਹੜੀ ਆ ਉਹ ਤਿੱਖੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਅੱਗੇ ਵੱਧਦੀ ਪਈ ਹੈ। ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਗ੍ਰਾਫ 26% ਦੇ ਆਸ-ਪਾਸ ਆ ਕੇ ਡਿੱਗ ਗਿਆ ਸੀ, ਆ ਕਾਂਗਰਸ ਦੇ ਖਿਲਾਰੇ ਨਾਲ, akali dal ਦੇ ਖਿਲਾਰੇ ਨਾਲ ਇਹ ਵਾਪਸ ਵੱਲ ਨੂੰ ਤੁਰਦਾ ਨਜ਼ਰ ਆਉਂਦਾ ਪਿਆ। ਔਰ ਜਿਵੇਂ ਭਗਵੰਤ ਮਾਨ ਬੋਲਦੇ ਨੇ, ਸਾਰਿਆਂ ਨੂੰ ਇਹਨਾਂ ਨੇ ਭੰਬਲ ਭੂਸੇ 'ਚ ਪਾ ਕੇ ਰੱਖਿਆ ਹੋਇਆ, ਮੁਕਾਬਲਾ ਕੋਈ ਕਰ ਨਹੀਂ ਸਕਦਾ ਤੇ ਉਹਦੇ ਨਾਲ ਹੋਰ ਪਾਰਟੀ ਦੇ ਖਿਲਾਰੇ ਜਿਹੜਾ ਨਾ ਸਿਆਸੀ ਪਾਰਟੀਆਂ ਦੇ ਵੱਧ ਗਏ ਆ। ਹੁਣ ਕੱਲ ਦੇਖੋ, ਸੀਐਮ ਭਗਵੰਤ ਮਾਨ ਨੇ ਕੱਲ ਸਪੀਚ ਦਿੱਤੀ, ਬੋਲਿਆ। ਇਹ ਲਾਈਨਾਂ ਦੇ ਬੜੇ ਵੱਡੇ ਅਰਥ ਹੈਗੇ ਜੇ ਦੇਖਿਆ ਜਾਵੇ ਨਾ, ਤੇ ਇਹਦਾ ਜਵਾਬ akali dal ਕੋਲ ਨਹੀਂ ਹੋਣਾ। ਬਈ ਮੈਂ ਕਿਸਾਨਾਂ ਦੇ ਬਿਜਲੀ ਦੇ ਬਿੱਲ, ਕਿਸਾਨਾਂ ਦੇ ਕਰਜ਼ੇ ਮਾਫ ਕਰਨ ਨੂੰ ਫਿਰਦਾ, ਇਹ ਗਿਆਨੀ ਗੁਰਬਚਨ ਸਿੰਘ ਨੂੰ ਮਾਫ ਕਰੀ ਜਾਂਦੇ ਆ। ਇਹ ਮੈਂ ਕਹਿੰਦੇ ਇਨਵੈਸਟਮੈਂਟਾਂ ਲਿਆ ਰਹੇ ਆ, ਇਹ ਵਲਟੋਹੇ ਨੂੰ ਲਿਆਈ ਜਾ ਰਹੇ ਆ। ਤੇ ਇਹ ਸਿਆਸੀ ਮਾਇਨੇ ਇਹਦੇ ਬਹੁਤ ਵੱਡੇ ਹੈਗੇ ਆ।
ਲੇਕਿਨ ਗੱਲ ਇਹ ਹੈ ਕਿ ਭਗਵੰਤ ਮਾਨ ਨੇ ਜਿਹੜੇ ਆ ਪੰਜਾਬ ਦੇ ਲਈ ਜਿਹੜੀ ਇਹ ਗੱਲ ਕਰਦੇ ਨੇ ਨਾ, ਇਹ ਲੋਕਾਂ ਦੇ ਦਿਲਾਂ ਵਿੱਚ ਵੱਜਦੀ ਪਈ ਜਾ ਕੇ, ਹਿੱਕ ਤੇ ਵੱਜਦੀ ਪਈ ਹੈ ਵੀ ਠੀਕ ਹੈ ਯਾਰ, ਗੱਲ ਤਾਂ ਕੋਈ ਕਰਦਾ ਪਿਆ। ਲੇਕਿਨ ਬਾਕੀ ਪਾਰਟੀਆਂ ਵਿੱਚ ਤਾਂ ਆਪਸੀ ਖਿਲਾਰੇ ਹੀ ਬਹੁਤ ਪਏ ਆ। ਹਜੇ ਕਾਂਗਰਸ ਦਾ ਦੇਖੋ ਕਿੰਨਾ ਖਿਲਾਰਾ, ਤੁਸੀਂ ਹੁਣੇ ਗੱਲ ਕਰ ਰਹੇ ਸੀ, ਕਿੰਨਾ ਵੱਧ ਗਿਆ ਹੋਇਆ ਵਾ। ਰਵਨੀਤ ਬਿੱਟੂ ਜਿਹੜੇ ਪੰਜਾਬ ਦੇ ਵਿੱਚ ਤਿੰਨ ਵਾਰ ਮੈਂਬਰ ਪਾਰਲੀਮੈਂਟ ਰਹੇ ਨੇ ਕਾਂਗਰਸ ਦੇ, punjab congress ਪ੍ਰਧਾਨ ਰਹੇ, ਉਹ ਵੀ ਕਾਂਗਰਸ ਦੇ ਕੱਪੜੇ ਲਾਹੀ ਜਾਂਦੇ, ਕਹਿੰਦੇ ਟਿਕਟਾਂ ਵੇਚਦੇ ਨੇ, ਕਹਿੰਦੇ ਮੈਨੂੰ ਵੀ ਪਤਾ ਇਹ ਵੇਚ ਕੇ ਕੰਮ ਚੱਲਦਾ ਇੱਥੇ। ਸੁਨੀਲ ਜਾਖੜ ਕਾਂਗਰਸ 'ਚ ਰਹੇ ਨੇ, ਉਹ ਕਾਂਗਰਸ ਦੇ ਵਿੱਚ ਸਾਰੇ ਕੱਪੜੇ ਲਾਹੀ ਜਾਂਦੇ ਵੀ 350 ਕਰੋੜ ਦੇ ਟੈਚੀ ਨਾਲ ਮੁੱਖ ਮੰਤਰੀ ਬਣਿਆ। ਹੁਣ ਲੋਕਾਂ ਦੇ ਦਿਲਾਂ ਵਿੱਚ ਗੱਲਾਂ ਜਿੰਨੀਆਂ ਮਰਜ਼ੀ ਦੇਖੋ, ਮੈਂ ਨਵਜੋਤ ਕੌਰ ਸਿੱਧੂ ਦੀ ਗੱਲ ਤੇ ਵੀ ਯਕੀਨ ਨਹੀਂ ਕਰਦਾ, ਲੇਕਿਨ ਜਿਹੜਾ ਸੁਨੀਲ ਜਾਖੜ ਜਦੋਂ ਬੋਲੇ ਤੇ ਹਿੰਦੁਸਤਾਨ ਦੀ ਵਜ਼ਾਰਤ ਦਾ ਮੰਤਰੀ ਬੋਲੇ, ਫਿਰ ਗੱਲ 'ਚ ਵਜਨ ਤਾਂ ਹੁੰਦਾ ਹੀ ਹੈ। ਫਿਰ ਗੱਲ ਨੂੰ ਸੋਚਣਾ ਵੀ ਪੈਂਦਾ, ਵਿਚਾਰਨਾ ਵੀ ਪੈਂਦਾ। ਤੇ ਜਿਹੜੇ ਪੰਜਾਬ ਦੇ ਲੋਕ ਨੇ ਵੀ ਕਾਂਗਰਸ 'ਚ ਜੇ ਇੰਨਾ ਖਿਲਾਰਾ ਹੋਣਾ, ਇਹ ਚੋਣਾਂ ਤੋਂ ਬਾਅਦ ਕੀ ਹਾਲ ਕਰਨਗੇ ਜਾਂ ਚੋਣਾਂ ਦੇ ਲਾਗੇ ਜਾ ਕੇ ਕੀ ਹਾਲ ਕਰਨਗੇ। ਸੋ ਜਿਵੇਂ ਸੁਖਜਿੰਦਰ ਰੰਧਾਵਾ ਵਾ, ਉਹ ਕਹਿੰਦੇ ਹੁਣ ਤਾਂ ਗੱਲ ਹੀ ਅਸੀਂ ਅਦਾਲਤ ਵਿੱਚ ਕਰਾਂਗੇ, ਇਹ ਤਾਂ ਮੇਰੀ ਅਣਖ ਤੇ ਗੱਲ ਆ ਗਈ ਹੈ। ਔਰ ਉਧਰੋਂ ਜਿਹੜਾ ਨਵਜੋਤ ਕੌਰ ਸਿੱਧੂ ਨੂੰ ਵੀ ਘੇਰ ਲਿਆ ਬਿੱਟੂ ਮੈਦਾਨ ਨੇ, ਉਹ ਕਹਿੰਦੇ ਜੀ ਇਹਨਾਂ ਨੇ ਆਪ ਕੌਂਸਲਰ ਦੀਆਂ ਟਿਕਟਾਂ ਵੇਚੀਆਂ ਹੋਈਆਂ ਵਾ। ਸੋ ਇਹ ਸਾਰਾ ਕੁਝ ਕਾਂਗਰਸ ਨੇ ਆਪਣੇ ਆਪ ਨੂੰ ਨੰਗਾ ਕਰ ਲਿਆ ਔਰ ਖਾਸ ਕਰਕੇ ਸਾਰੀ ਲੀਡਰਸ਼ਿਪ ਵਿੱਚ ਉਲਝ ਗਈ ਆ। ਉਹਨੇ ਕੋਈ ਨਹੀਂ ਛੱਡਿਆ ਬੀਬੀ ਨਵਜੋਤ ਕੌਰ ਸਿੱਧੂ ਨੇ, ਉਹਨੇ ਵਿੱਚ ਹੀ ਰਾਜਾ ਵੜਿੰਗ ਰਗੜਤਾ, ਵਿੱਚ ਹੀ ਉਹਨੇ ਜਿਹੜਾ ਵਾ ਬਾਕੀ ਜਿਹੜੇ ਲੀਡਰ ਹੈਗੇ ਆ ਹੋਰ ਰਗੜ ਕੇ ਉਹਨੇ ਵੱਡੇ ਵੱਡੇ ਲੀਡਰ ਸਾਰਿਆਂ ਦੇ ਚਿਹਰੇ ਜਿਹੜੇ ਆ ਉਹਨਾਂ ਤੋਂ ਨਕਾਬ ਲਾਹ ਦਿੱਤਾ ਹੈਗਾ। ਹੁਣ ਕਾਂਗਰਸ ਤਾਂ ਸਿਰਫ ਇਹ ਹੈਗੀ ਹੈ ਕਿ ਆਪਣੀ ਸਫਾਈਆਂ ਹੀ ਦੇਈ ਜਾਂਦੀ ਹਜੇ ਤੱਕ, ਬਈ ਨਹੀਂ ਜੀ ਕਾਂਗਰਸ ਇਦਾਂ ਦੀ ਨਹੀਂ ਜੀ, ਇਹ ਵੀ ਪੰਜਾਬ ਦੇ ਪ੍ਰਧਾਨ ਰਹੇ। ਲੇਕਿਨ ਗੱਲ ਇਹ ਹੈ ਕਾਂਗਰਸ ਭੰਬਲ ਭੂਸੇ 'ਚ ਤਾਂ ਪੈ ਗਈ। ਸਾਵੇਂ ਇੱਕ ਪਾਸੇ ਕਾਂਗਰਸ ਨੇ ਸਰਕਾਰ ਦੇ ਖਿਲਾਫ ਆਪਣੇ ਮੋਰਚੇ ਖੋਲ੍ਹਣੇ ਸੀ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਲੱਗ-ਅਲੱਗ ਯੂਨੀਅਨਾਂ ਦੇ ਨਾਲ ਰਲ ਕੇ ਕੋਈ ਖਾਕਾ ਤਿਆਰ ਕਰਨਾ ਸੀ। ਹੁਣ ਕਾਂਗਰਸ ਇਹ ਖਾਕਾ ਤਿਆਰ ਕਰਦੀ ਪਈ ਹੈ ਵੀ ਅਸੀਂ ਇਸ ਬੀਬੀ ਦੇ ਚੱਕਰਾਂ ਚੋਂ ਨਿਕਲਣਾ ਕਿਵੇਂ ਆ। ਹੁਣ ਉਹਦੀ ਹਾਈ ਕਮਾਨ ਨੇ ਰਿਪੋਰਟ ਮੰਗ ਲਈ ਆ ਬਈ ਇਹਦੇ ਉੱਤੇ ਇੱਕ ਹਾਈ ਲੈਵਲ ਕਮੇਟੀ ਬਣਾ ਦਿਓ, ਇਹਦੀ ਤਹਿਕੀਕਾਤ ਕਰੇ, ਇਹ ਕੀ ਗੱਲਾਂ ਕਹੀ ਜਾਂਦੀ ਆ। ਸੋ ਮੈਂ ਕਹਿਣ ਦਾ ਮਤਲਬ ਹੈਗਾ ਕਿ ਕਾਂਗਰਸ ਜਿਹੜੀ ਆ ਆਪਣੇ ਆਪ 'ਚ ਉਲਝ ਗਈ ਆ। ਰਾਜੇ ਵੜਿੰਗ ਨੇ ਪਹਿਲਾਂ ਉਲਝਾ ਰੱਖੀ ਸੀ ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ, ਉਹ ਹੁਣ ਜਿਹੜੀ ਆ ਉਹ ਹੋਰ ਉਲਝ ਗਈ ਆ ਜਿਹੜੀ ਨਵਜੋਤ ਕੌਰ ਸਿੱਧੂ ਦੇ ਬਾਹਰ। ਹੁਣ ਅੱਗੋਂ ਜਿਹੜਾ ਸਿਆਸੀ ਖਿਲਾਰਾ ਇਹ ਵੱਧ ਗਿਆ। akali dal ਦੀ, ਹੁਣ ਤੁਹਾਨੂੰ akali dal ਦੀ ਗੱਲ ਵੀ ਕਰ ਲਈ ਹੈ। akali dal ਦੇ ਵਿੱਚ ਦੇਖੋ ਤੁਸੀਂ, ਉਹਨਾਂ ਦਾ ਵੀ ਆਪਣਾ ਸਿਆਸੀ ਖਿਲਾਰਾ ਵਧਿਆ ਪਿਆ। ਅੱਜ ਉਹ ਜਿਹੜੇ ਆ ਕੱਲ੍ਹ ਦਾਖਾ ਤੋਂ ਜਿਹੜੇ ਐਮਐਲਏ ਅਯਾਲੀ, ਉਹ ਸੁਖਬੀਰ ਦੇ ਬੰਦੇ ਤੋੜੀ ਜਾਂਦਾ, ਸੁਖਬੀਰ ਉਹਨਾਂ ਦੇ ਤੋੜੀ ਜਾਂਦੇ ਆ, ਦਾਖੇ ਜਾ ਕੇ ਉਹ ਬੜ੍ਹਕਾਂ ਮਾਰੀ ਜਾਂਦੇ ਆ। ਇੱਕ akali dal ਵੀ ਆਪਸ 'ਚ ਉਲਝਿਆ ਪਿਆ ਵਾ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਆ, ਜਿਹੜੇ ਪੰਜਾਬ ਸਰਕਾਰ ਮੌਜੂਦਾ ਹੈਗੀ ਆ, ਇਹ ਦੌੜਾਉਂਦੀ ਬਹੁਤ ਪਈ ਆ ਕਰਪਟ ਲੀਡਰਾਂ ਨੂੰ। ਦੇਖੋ, ਜੋ ਮਰਜ਼ੀ ਹੈਗਾ, ਇਹ ਛੋਟੀ ਗੱਲ ਨਹੀਂ ਹੁੰਦੀ ਕਿ ਆਪਣੀ ਪਾਰਟੀ ਦੇ ਹੀ ਐਮਐਲਏ ਨੂੰ ਅੰਦਰ ਦੇਣਾ, ਆਪਣੀ ਪਾਰਟੀ ਦੇ ਨਾਲ ਨਾਲ ਦੂਜੀਆਂ ਪਾਰਟੀਆਂ ਦੇ ਕਰਪਟ ਲੀਡਰਾਂ ਦੀ ਦੌੜ ਲਵਾਉਣੀ। ਇਹ ਆਮ ਬੱਸ ਦੀ ਗੱਲ ਨਹੀਂ ਹੁੰਦੀ। ਜੇ ਤੁਸੀਂ ਕਹੋ ਕਿ ਆਮ ਕੋਈ ਬੰਦਾ ਇਹ ਕਰ ਸਕਦਾ, ਬਿਕਰਮ ਮਜੀਠੀਆ ਜੇਲ੍ਹ 'ਚ ਹੈਗਾ, ਅੱਗੋਂ ਹੋਰ ਸ਼ਿਕੰਜਾ ਕੱਸੀ ਜਾਂਦੇ ਪਏ ਆ। ਪਹਿਲਾਂ ਤਾਂ ਲੱਗਿਆ ਸੀਗਾ ਵੀ ਡੀਏ ਦੇ ਕੇਸਾਂ 'ਚ ਕੁਛ ਬਣਦਾ ਹੀ ਕੁਛ ਨਹੀਂ, ਹੁਣ ਲਿਆ ਵਿੱਚ ਨਵੇਂ ਨਵੇਂ ਮਸਾਲੇ ਰੋਜ਼ ਸੁੱਟੀ ਜਾ ਰਹੇ ਆ, ਰੋਜ਼ ਨਵੀਂ ਚੀਜ਼ ਨਿਕਲਦੀ ਪਈ ਆ। ਇਹ ਛੋਟੀ ਗੱਲ ਨਹੀਂ ਹੈਗੀ। ਇਹਦੇ ਨਾਲ akali dal ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਪਿਆ, ਕਿਉਂਕਿ ਗੱਲ ਅੱਗੇ ਤੁਰੀ ਜਾਂਦੀ ਹੈ, ਗੱਲ ਅੱਗੇ ਵਧੀ ਜਾਂਦੀ ਪਈ ਆ। ਫਿਰ ਹੁਣ ਜੇ ਆਪਾਂ ਇਸ ਤੋਂ ਇਲਾਵਾ ਹੀ ਹਟ ਜਾਈਏ ਤੇ ਭਾਰਤੀ ਜਨਤਾ ਪਾਰਟੀ ਦੇ ਵੀ ਹਾਲਾਤ ਕੋਈ ਪੰਜਾਬ 'ਚ ਚੰਗੇ ਜਿਹੇ ਨਹੀਂ ਨਜ਼ਰ ਆ ਰਹੇ ਮੈਨੂੰ, ਸੁਖਾਵੇਂ ਹਾਲਾਤ ਨਹੀਂ ਨਜ਼ਰ ਆ ਰਹੇ। ਪਾਰਟੀ ਵੀ ਇਕਜੁੱਟ ਹੈ ਨਹੀਂ। ਕੈਪਟਨ ਅਮਰਿੰਦਰ ਸਿੰਘ ਹੀ ਕਹੀ ਜਾਂਦਾ, ਪਾਰਟੀ ਦਾ ਐਡਾ ਵੱਡਾ ਲੀਡਰ, ਕਿ ਪਾਰਟੀ ਪੰਜਾਬ ਦੇ ਵਿੱਚ ਉਹ ਸਖਸ਼ਮ ਨਹੀਂ ਹੈਗੀ ਜੀ, ਇਹ ਇਕੱਲੇ ਸਰਕਾਰ ਨਹੀਂ ਬਣਾ ਸਕਦੇ। ਉਹ ਸਾਰੇ ਵਰਕਰਾਂ ਦਾ ਮਨੋਬਲ ਤੋੜ ਦਿੱਤਾ ਉਹਨੇ। ਜਾਖੜ ਜਿਹੜੇ 8 ਮਹੀਨੇ ਉਹਨਾਂ ਨੇ ਸਾਲ ਭਰ ਵਰਕਿੰਗ ਨਹੀਂ ਕੀਤੀ ਪੂਰੀ, ਉਹ ਬੀਜੇਪੀ ਦੇ ਆਫਿਸ ਨਹੀਂ ਗਏ, ਤੇ ਉਹ ਅਸ਼ਵਨੀ ਸ਼ਰਮਾ ਨੂੰ ਬਾਅਦ ਚ ਕਾਰਜਕਾਰੀ ਪ੍ਰਧਾਨ ਲਾਣਾ ਪਿਆ, ਚਲੋ ਕਿਸੇ ਤਰੀਕੇ ਪਾਰਟੀ ਚੱਲੇ। ਇਸ ਕਰਕੇ ਜੋ ਮੈਨੂੰ ਲੱਗਦਾ ਕਿ ਪਾਰਟੀਆਂ ਦੇ ਸਿਆਸੀ ਖਿਲਾਰੇ ਆਪਸ ਹੀ ਉਲਝ ਪਈਆਂ ਹੋਈਆਂ। ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪਾਰਟੀ 'ਚ ਰੋਸ ਖੜਾ ਹੋਇਆ। ਪਾਰਟੀ ਛੋਟੀ ਗੱਲ ਥੋੜਾ ਹੁੰਦੀ, ਇੱਕ ਐਡੀ ਡਿਸਪਲਿਨਡ, ਇੱਕ ਕੈਡਰ ਪਾਰਟੀ ਜਿਹੜੀ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੋਵੇ ਤੇ ਪੰਜਾਬ ਦੇ ਵਿੱਚ ਉਹਦਾ ਸਿਰ ਕੱਢਵਾਂ ਲੀਡਰ ਇਹ ਬੋਲੇ ਕਿ ਪਾਰਟੀ ਦੇ ਨਹੀਂ ਇੰਨੀ ਹੈ ਨਹੀਂ, ਪਾਰਟੀ ਦੇ ਪੱਲੇ ਹਜੇ ਕੁਛ ਨਹੀਂ, ਪਾਰਟੀ ਸਰਕਾਰ ਨਹੀਂ ਬਣਾ ਸਕਦੀ, ਕਿੱਡਾ ਵੱਡਾ ਇਹਦਾ ਨੁਕਸਾਨ ਹੁੰਦਾ। ਜਿੱਥੇ 117 ਹਲਕਿਆਂ 'ਚ ਚੋਣ ਲੜਨ ਦੀ ਤਿਆਰੀ ਹੋ ਰਹੀ ਹੈ ਤੇ ਉੱਥੇ ਆ ਕੇ ਕੈਪਟਨ ਅਮਰਿੰਦਰ ਸਿੰਘ ਕਹਦੇ ਨਹੀਂ ਜੀ, ਉਧਰੋਂ ਜਾਖੜ ਵੀ ਕਹਦੇ ਨਹੀਂ ਜੀ, akali dal ਨਾਲ ਤਾਂ ਸਾਨੂੰ ਜ਼ਰੂਰੀ ਹੈ ਜੀ ਗੱਠਜੋੜ ਕਰਨਾ, ਤੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਰਵਨੀਤ ਬਿੱਟੂ ਕਹਿੰਦੇ ਨਹੀਂ ਜੀ, ਅਸੀਂ ਤਾਂ ਇਕੱਲੇ ਹੀ ਲੜਾਂਗੇ ਜੀ। ਇਹ ਆਪਸ ਵਿੱਚ ਉਲਝਣ ਵਾਲੀ ਗੱਲ ਆ, ਹੋਰ ਕੀ ਆ। ਇਹ ਤਾਂ ਹਜੇ ਆਪ ਖੁੱਲ੍ਹ ਕੇ ਬਿਆਨਬਾਜ਼ੀ ਹੈ, ਜਿਹੜੇ ਬੰਦ ਕਮਰਿਆਂ ਦੇ ਵਿੱਚ ਇੱਕ ਦੂਜੇ ਦੇ ਅੱਖਾਂ ਕੱਢਦੇ ਹੋਣੇ, ਉਹਦੀ ਤਾਂ ਗੱਲ ਨਹੀਂ ਮੈਂ ਹਜੇ ਜਾਣਦਾ, ਨਾ ਮੈਂ ਕਰਦਾ, ਲੇਕਿਨ ਜਿਹੜੇ ਤਾਂ ਬਾਹਰ ਦੀਆਂ ਗੱਲਾਂ ਕਰਦਾ। ਇਸ ਕਰਕੇ ਪੰਜਾਬ 'ਚ ਸਿਆਸੀ ਖਿਲਾਰਾ ਜਿਵੇਂ ਜਿਵੇਂ 2025 ਖਤਮ ਹੋਣ ਨੂੰ ਜਾ ਰਿਹਾ, ਸਿਆਸੀ ਖਿਲਾਰਾ ਰੋਜ਼ ਵੱਧਦਾ ਪਿਆ, ਡੇਲੀ ਕੋਈ ਨਾ ਕੋਈ ਨਵਾਂ ਬੰਬ ਫਟੀ ਜਾ ਰਿਹਾ। ਉਹਦੇ ਨਾਲ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਟਰਨਿੰਗ ਪੁਆਇੰਟ ਲੈ ਰਹੀ ਆ। ਅੱਗੋਂ ਕੀ ਬਣਦਾ, ਲੇਕਿਨ ਗੱਲ ਇਹ ਹੈ ਕਿ ਆਉਣ ਵਾਲਾ ਟਾਈਮ ਜਿਹੜਾ ਵਾ ਉਹ ਬਹੁਤ ਖਤਰਨਾਕ ਹੋਇਆ ਪਿਆ ਪੰਜਾਬ ਦੇ ਲਈ, ਕਿਉਂਕਿ ਭਗਵੰਤ ਮਾਨ ਵੀ ਬਾਰ-ਬਾਰ ਜਦੋਂ ਅਟੈਕ ਮਾਰਦੇ ਨੇ ਕਿ ਮੇਰੇ ਕੋਲ ਬਿਸਕੁਟਾਂ ਵਾਲੀ ਗੱਲਾਂ ਵੀ ਪਈਆਂ ਤੇ ਮੇਰੇ ਕੋਲ ਅਰਬੀ ਘੋੜਿਆਂ ਦੀਆਂ ਗੱਲਾਂ ਵੀ ਪਈਆਂ ਤੇ ਮੇਰੇ ਕੋਲ ਕਹਿੰਦੇ ਬੱਸਾਂ ਦੀਆਂ ਬੋਡੀਆਂ ਦੀਆਂ ਵੀ ਗੱਲਾਂ ਪਈਆਂ। ਫਿਰ ਉਹੀ ਗੱਲ ਨਵਜੋਤ ਕੌਰ ਸਿੱਧੂ ਕਹਿੰਦੀ ਹੈ, ਕਹਿੰਦੀ ਕਰਾਓ ਇੱਥੇ ਪਰਚਾ ਦਰਜ। ਇਹ ਕਿਉਂ ਡਰਦਾ ਰਾਜਾ ਵੜਿੰਗ? ਇਹ ਕਿਉਂ ਡਰਦਾ? ਇਹ ਰਾਜਸਥਾਨ ਦੀ ਬੱਸਾਂ ਤੋਂ ਬੋਡੀਆਂ ਇਹਨੇ ਬਣਵਾਈਆਂ, ਡਰਦਾ ਕਿਉਂ? ਭੱਜਦਾ ਕਿਉਂ ਹੈ? ਡਰਦਾ ਕਿਉਂ ਹੈ? ਕਿਉਂ ਕਹਿੰਦਾ ਸੀਐਮ ਦੇ ਤਲਵੇ ਚੱਟਦਾ? ਤਲਵੇ ਚੱਟਵਾ ਵਰਡ ਉਹਨੇ ਇਸਤੇਮਾਲ ਕੀਤਾ। ਛੋਟੀ ਗੱਲ ਥੋੜਾ ਹੈਗੀ ਹੈ ਇਹ। ਪੰਜਾਬ ਦੇ ਇੱਕ ਪ੍ਰੈਜ਼ੀਡੈਂਟ ਜਿਹੜੀ ਆ ਉਹਦੇ ਬਾਰੇ ਇੱਕ ਪੰਜਾਬ ਦੀ ਹੀ ਕਾਂਗਰਸ ਦੀ ਲੇਡੀ ਕਵੇ, ਜਿਹੜੀ ਪੰਜਾਬ ਦੀ ਪਾਰਲੀਮਾਨੀ ਸਕੱਤਰ ਰਹਿ ਚੁੱਕੀ ਹੋਵੇ, ਤੇ ਉਹ ਕਹੇ ਕਿ ਤਲਵੇ ਚੱਟਣ ਡਿਆ ਪੰਜਾਬ ਦਾ ਪ੍ਰਧਾਨ ਸੀਐਮ ਦੇ, ਤੇ ਛੋਟੀ ਗੱਲ ਥੋੜਾ। ਤੇ ਇਸ ਕਰਕੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਸਿਆਸੀ ਖਿਲਾਰਾ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ। ਹਜੇ ਤੁਸੀਂ ਦੇਖਦੇ ਜਾਓ, ਮੈਨੂੰ ਲੱਗਦਾ 2026 ਦੇ ਵਿੱਚ ਹੋਰ ਜਿਹੜੇ ਆ ਨਵੇਂ ਨਵੇਂ ਧਮਾਕੇ ਸੁਣਨ ਨੂੰ ਮਿਲਣਗੇ।
ਅੱਛਾ ਡਾਕਟਰ ਸਾਹਿਬ, ਵੈਸੇ ਜਦੋਂ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ, ਕੱਲ ਤੱਕ ਅਸੀਂ ਇਹ ਦੇਖ ਰਹੇ ਸੀਗੇ ਕਿ ਮੈਡਮ ਸਿੱਧੂ ਨੂੰ ਨੋਟਿਸ ਆ ਜਾਂਦਾ ਆ, ਲੀਗਲ ਨੋਟਿਸ ਭਿਜਵਾ ਦਿੰਦੇ ਨੇ ਸੁਖਜਿੰਦਰ ਰੰਧਾਵਾ, ਫਿਰ ਮੁੜ ਕੇ ਬਿਆਨਬਾਜ਼ੀਆਂ ਹੁੰਦੀਆਂ ਨੇ, ਰਾਜਾ ਵੜਿੰਗ ਵੀ ਬੋਲਦੇ, ਸੁਖਜਿੰਦਰ ਰੰਧਾਵਾ ਦਾ ਆਪਣਾ ਬਿਆਨ ਨਸ਼ਰ ਹੁੰਦਾ। ਪਰ ਜਦੋਂ ਹਾਈ ਕਮਾਨ ਦੀ ਗੱਲ ਆਉਂਦੀ ਹੈ, ਮੱਲਿਕਾਰਜੁਨ ਖੜਗੇ ਨੇ ਉੱਥੇ, Gandhi ਪਰਿਵਾਰ ਹੈ, ਤੁਸੀਂ ਕਹਿੰਦੇ ਹੋ ਕਿ Gandhi ਪਰਿਵਾਰ ਨੇ ਇੱਕ ਜਾਂਚ ਜਿਹੜੀ ਹੈ ਉਹ ਇੰਡਾਇਰੈਕਟਲੀ ਭਾਵੇਂ ਸਹੀ ਪਰ ਬਿਠਾਈ ਹੈ, ਉਹ ਜਾਂਚ ਦਾ ਸਿੱਟਾ ਕੀ ਨਿਕਲ ਸਕਦਾ? ਕੀ ਹੁਣ ਸਿੱਧੂ ਪਰਿਵਾਰ ਜਿਹੜਾ ਕਲੇਮ ਕਰਦਾ ਹੈ ਕਿ ਅਸੀਂ ਕਾਂਗਰਸ ਦੇ ਵਫਾਦਾਰ ਹੈ, ਉਹ ਹੁਣ ਖਤਰੇ 'ਚ ਹੈ?
ਦੇਖੋ, ਸਾਰੀ ਕਾਂਗਰਸ ਨੂੰ ਕੱਢ ਕੇ ਥੋੜਾ ਸਿੱਧੂ ਪਰਿਵਾਰ ਨੂੰ ਜਿਹੜੀ ਹੈ ਪੰਜਾਬ ਦਾ ਮੁੱਖ ਮੰਤਰੀ ਐਲਾਨਤਾ ਜਾਊਗਾ। ਯਾਨੀ ਹੁਣ ਨਵਜੋਤ ਸਿੰਘ ਸਿੱਧੂ ਇਹ ਚਾਹੁੰਦੇ ਆ ਪੰਜਾਬ ਚੋਂ ਮੈਂਬਰ ਪਾਰਲੀਮੈਂਟ ਰਾਜੇ ਵੜਿੰਗ ਨੂੰ ਪਾਰਟੀ ਚੋਂ ਕੱਢ ਦਿਓ, ਪੰਜਾਬ ਦੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਰੰਧਾਵੇ ਨੂੰ ਪਾਰਟੀ ਚੋਂ ਕੱਢ ਦਿਓ, ਪ੍ਰਤਾਪ ਬਾਜਵੇ ਨੂੰ ਵੀ ਵਿਪੱਖ ਦੇ ਲੀਡਰ ਤੋਂ ਲਾਹ ਦਿਓ, ਚੰਨੀ ਨੂੰ ਵੀ ਪਾਰਟੀ ਮੈਂਬਰ ਪਾਰਲੀਮੈਂਟ ਇਹਨੂੰ ਵੀ ਕੱਢ ਦਿਓ। ਪੰਜਾਬ ਆਪਣੇ ਤੇ ਕਾਂਗਰਸ ਤਿੰਨ ਐਮਪੀ ਥੋੜਾ ਕੱਢ ਦੂਗੀ ਇੱਕ ਨਵਜੋਤ ਸਿੰਘ ਸਿੱਧੂ ਦੇ ਕਹੇ ਤੇ, ਜਿਹੜਾ 4 ਸਾਲ ਇੱਥੇ ਫੀਲਡ 'ਚ ਨਹੀਂ ਆਇਆ, ਜਿਹੜਾ 4 ਸਾਲ ਆ ਕੇ ਜਿਹਨੇ ਇਲਾਕੇ ਦੇ ਲੋਕਾਂ ਦਾ ਦੁੱਖ ਸੁੱਖ ਨਹੀਂ ਪੁੱਛਿਆ। ਭਗਵੰਤ ਮਾਨ ਵੀ ਜਿਹੜੇ ਆ ਸਟੇਜਾਂ ਤੇ ਕੰਮ ਕਰਦੇ ਰਹੇ ਨੇ, ਇੱਕ ਕਲਾਕਾਰ ਨੇ, ਲੇਕਿਨ ਜਦੋਂ ਉਹ ਰਾਜਨੀਤੀ ਨੂੰ ਸਮਰਪਿਤ ਹੋਏ ਨੇ ਤੇ ਉਹਨਾਂ ਨੇ ਉਹ ਕਲਾਕਾਰੀ ਨੂੰ ਇੱਕ ਸਾਈਡ ਤੇ ਕਰਕੇ ਆਪਣੀ ਡੈਡੀਕੇਸ਼ਨ 100% ਉਹਨਾਂ ਨੇ ਆਪਣੀ ਡੈਡੀਕੇਸ਼ਨ ਸਿਆਸਤ 'ਚ ਦਿੱਤੀ ਹੈ। ਤੇ ਇੱਥੇ ਕੁਝ ਪਤਾ ਹੀ ਨਹੀਂ ਲੱਗਦਾ, ਇੱਕ ਐਮਪੀ ਬਣਦੇ ਨੇ, ਮੁੜ ਕੇ ਫਿਰ ਕਹਿੰਦੇ ਮੈਂ ਹੁਣ ਐਮਪੀ ਛੱਡੋ ਜੀ, ਮੈਂ ਚੱਲਾਂ ਕਪਿਲ ਸ਼ਰਮਾ ਦੇ ਸ਼ੋਅ ਤੇ, ਫਿਰ ਉੱਥੋਂ ਨਿਕਲਦੇ ਨੇ, ਨਹੀਂ ਜੀ ਮੈਂ ਛੱਡੋ ਜੀ, ਹੁਣ ਮੈਂ ਸਿਆਸਤ ਛੱਡੀ, ਫਿਰ ਮੈਂ ਚੱਲਾਂ ਜੀ ਕਮੈਂਟਰੀ ਕਰਨ। ਇੱਦਾਂ ਨਹੀਂ ਸਿਆਸਤ ਚੱਲਦੀ ਹੁੰਦੀ। ਸਿਆਸਤ ਹੁੰਦੀ ਜਨਤਾ ਦੀ ਸੇਵਾ ਨਾਲ, ਸਮਰਪਣ ਨਾਲ, ਭਾਵਨਾ ਨਾਲ। ਮੈਂ ਲੱਗਦਾ ਕਿ ਮੈਂ 2000 ਪੀਪੀਪੀ ਜਦੋਂ ਬਣੀ ਹੈ 2012 ਚ, ਤੇ ਭਗਵੰਤ ਮਾਨ ਨੂੰ ਮਨਪ੍ਰੀਤ ਬਾਦਲ ਪਾਰਟੀ 'ਚ ਲੈ ਕੇ ਆਏ, ਖਟਕੜ ਕਲਾਂ ਤੋਂ ਇਹਦੀ ਸ਼ੁਰੂਆਤ ਹੋਈ। ਤੇ ਮੈਂ ਉਸ ਤੋਂ ਬਾਅਦ ਭਗਵੰਤ ਮਾਨ ਹੋਰਾਂ ਨੂੰ ਕਦੀ ਸਟੇਜ ਦੇ ਉੱਤੇ ਸ਼ੋਅ ਕਰਦੇ ਨਹੀਂ ਵੇਖਿਆ। ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਬਣੇ 2014 ਚ। 2017 ਦੇ ਵਿੱਚ ਮੈਨੂੰ ਯਾਦ ਹੈਗਾ, 17 ਦੇ ਵਿੱਚ ਇਹਨਾਂ ਨੂੰ ਸੀਐਮ ਨਹੀਂ ਐਲਾਨਿਆ ਗਿਆ ਭਗਵੰਤ ਮਾਨ ਨੂੰ, ਲੇਕਿਨ ਪਾਰਟੀ ਨਾਲ ਖੜਾ ਰਿਹਾ ਭਗਵੰਤ ਮਾਨ। ਮੈਂ ਉਹਦੀ ਤਾਰੀਫ ਨਹੀਂ ਕਰ ਰਿਹਾ, ਪਹਿਲੀ ਗੱਲ ਅਸੀਂ ਮੇਰੇ ਦਰਸ਼ਕ ਵੀ ਸੁਣ ਲੈਣ, ਲੇਕਿਨ ਗੱਲ ਤੱਥ ਹੈ ਇਹ। ਉਹ ਪਾਰਟੀ ਨਹੀਂ ਛੱਡੀ ਉਹਨੇ, ਇਹ ਨਹੀਂ ਕਹਿਤਾ ਕਿ ਪਾਰਟੀ 'ਚ ਬਈ ਆਹ ਹੋ ਰਿਹਾ, ਉਹ ਹੋ ਰਿਹਾ। ਪਾਰਟੀ 'ਚ ਉਹਨੇ ਕੰਮ ਜਾਰੀ ਰੱਖਿਆ। 2019 ਦੇ ਵਿੱਚ ਵੀ ਚੋਣ ਜਿੱਤੀ ਲੋਕ ਸਭਾ ਦੀ, 2022 ਦੇ ਵਿੱਚ ਮੁੱਖ ਮੰਤਰੀ ਐਲਾਨਿਆ ਗਿਆ ਤੇ 92 ਸੀਟਾਂ ਜਿੱਤ ਲਈਆਂ। 2000 ਕਿੱਥੇ ਤੁਸੀਂ 17 ਦੇ ਵਿੱਚ ਨਹੀਂ ਐਲਾਨਿਆ, ਫਿਰ ਵੀ ਉਹਨਾਂ ਨੇ ਪਾਰਟੀ, ਕਿੰਨੇ ਪਾਰਟੀ ਦੇ ਲੀਡਰ ਛੱਡ ਗਏ, ਸੁਖਪਾਲ ਖਹਿਰਾ ਛੱਡ ਗਿਆ, ਸੁੱਚਾ ਸਿੰਘ ਛੋਟੇਪੁਰ ਛੱਡ ਗਿਆ, ਧਰਮਵੀਰ ਗਾਂਧੀ ਛੱਡ ਗਿਆ, ਹਰਿੰਦਰ ਖਾਲਸਾ ਛੱਡ ਗਏ, ਕਿੰਨੇ ਹੀ ਆਏ ਕਿੰਨੇ ਚਲੇ ਗਏ। ਲੇਕਿਨ ਗੱਲ ਇਹ ਹੈ ਕਿ ਤੁਸੀਂ ਆਪਣੀ ਪਾਰਟੀ ਨਾਲ ਖੜੋ, ਟਾਈਮ ਆਂਦਾ, ਟਾਈਮ ਮਿਲਦਾ।
ਪਾਰਟੀ ਦੇ ਪ੍ਰਤੀ ਵਫਾਦਾਰੀਆਂ, ਸਮਰਪਣ ਦੇਖਿਆ ਜਾਂਦਾ। ਲੋਕਾਂ ਦੇ ਵਿੱਚ ਕਿੰਨਾ ਤੁਸੀਂ ਵਿਚਰਦੇ ਹੋ, ਲੋਕਾਂ ਲਈ ਕਿੰਨਾ ਕੰਮ ਕਰ ਰਹੇ ਹੋ, ਉਹ ਵੇਖਿਆ ਜਾਂਦਾ। ਹੁਣ ਸਾਰੀ ਪਾਰਟੀ ਨਵਜੋਤ ਸਿੰਘ ਸਿੱਧੂ ਲਈ ਤਿੰਨ ਮੈਂਬਰ ਪਾਰਲੀਮੈਂਟ, ਚਾਰ ਮੈਂਬਰ ਪਾਰਲੀਮੈਂਟ ਪੰਜਾਬ ਦੇ ਛੁੱਟੀ ਥੋੜਾ ਕਰ ਦੇਣੀ ਉਹਨਾਂ ਦੀ ਵੀ ਠੀਕ ਹੈ, ਤੁਹਾਨੂੰ ਕੱਢਿਆ ਜੀ, ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਬਣਾਉਣਾ। ਅੱਗੇ ਨਵਜੋਤ ਸਿੰਘ ਸਿੱਧੂ ਦੀ ਐਂਟਰੀ ਕਰਕੇ ਪੰਜਾਬ ਜਾਖੜ ਗਵਾ ਚੁੱਕਾ, ਕਾਂਗਰਸ ਜਾਖੜ ਗਵਾ ਚੁੱਕੀ ਹੈ, ਕਾਂਗਰਸ ਕੈਪਟਨ ਅਮਰਿੰਦਰ ਸਿੰਘ ਗਵਾ ਚੁੱਕੀ ਹੈ, ਕਾਂਗਰਸ ਰਾਣਾ ਸੋਢੀ ਗਵਾ ਚੁੱਕੀ ਹੈ, ਕਾਂਗਰਸ ਜਿਹੜੀ ਹੈ ਕੇਵਲ ਢਿੱਲੋਂ ਨੂੰ ਗਵਾ ਚੁੱਕੀ ਹੈ। ਇਹ ਸਾਰੇ ਲੀਡਰ ਇਹਦੇ ਕਰਕੇ ਹੀ ਗਏ ਨੇ। ਇਹ ਆਇਆ ਤੇ ਇਹਨੇ ਆ ਕੇ ਇਦਾਂ ਦਾ ਖਿਲਾਰਾ punjab congress ਤੇ ਆ ਕੇ ਬਣਾਇਆ ਕਿ ਅੱਧੇ ਲੀਡਰ ਜਿਹੜੇ ਆ ਪਾਰਟੀ ਛੱਡ ਕੇ ਚਲੇ ਗਏ ਵੀ ਇਹਦੇ ਨਾਲ ਕੰਮ ਹੀ ਨਹੀਂ ਕਰਨਾ। ਦੇਖਣਾ ਪਵੇਗਾ ਨਾ ਬਈ ਅਸੀਂ ਪਾਰਟੀ ਦੇ ਵਿੱਚ ਕੀਤਾ ਕੀ ਹੈ, ਕਿਰਦਾਰ ਕੀ ਹੈ, ਕਿੰਨੇ ਉੱਚੇ ਆ, ਕਿੰਨਾ ਹੈਗੇ ਆ। ਲੇਕਿਨ ਗੱਲ ਇਹ ਆ, ਚਲੋ ਕੰਮ ਕਰੋ, ਲੇਕਿਨ ਜੋ ਅੱਜ ਮੈਂ ਦੇਖਦਾ ਪਿਆ ਸਿਆਸਤ ਜਿਹੜੀ ਆ, ਉਹ ਜਿਹੜੀ ਮੈਂ ਕੁਝ 6 ਮਹੀਨੇ ਪਹਿਲਾਂ ਕਹਿ ਰਿਹਾ ਸੀਗਾ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਤਿੱਖੀ ਐਂਟੀ ਇਨਕੰਬੈਂਸੀ ਖੜੀ ਹੋ ਰਹੀ ਹੈ, ਪਰ ਜਿਵੇਂ ਬਾਕੀ ਸਿਆਸੀ ਪਾਰਟੀਆਂ ਦੇ ਖਿਲਾਰੇ ਪੈ ਗਏ ਆ, ਉਧਰੋਂ ਭਗਵੰਤ ਮਾਨ ਜਿਵੇਂ ਤੇਜ਼ੀ ਨਾਲ ਆਪਣਾ ਕੰਮ ਕਰਦੇ ਨੇ, ਜੋ ਉਹ ਦਿਖਾ ਰਹੇ ਨੇ, ਕੱਲ ਵੀ ਉਹਨਾਂ ਨੇ ਪ੍ਰੋਜੈਕਸ਼ਨ ਦਿਖਾਈ ਹੈ ਸਾਰੀ ਆਪਣੇ, ਮੈਂ ਤਾਂ ਪਹਿਲੀ ਵਾਰ ਵੇਖੀ ਆ ਵੀ ਕੋਈ ਸੀਐਮ ਆ ਕੇ ਚੀਫ ਸੈਕਟਰੀ ਨੂੰ ਲਿਆ ਕੇ ਬਰੀਫਿੰਗ ਦੇਵੇ ਕਿ ਮੈਂ ਆਹ ਕੰਪਨੀ ਨੂੰ ਇੱਥੇ ਮਿਲਿਆ। ਆਪਣੇ ਕੈਰੀਅਰ 'ਚ ਅਸੀਂ ਤਾਂ ਨਹੀਂ ਕਿਸੇ ਸੀਐਮ ਨੂੰ ਇੱਦਾਂ ਕਰਦੇ ਵੇਖਿਆ। ਤੇ ਇਸ ਕਰਕੇ ਲੋਕਾਂ ਦੇ ਵਿੱਚ ਇੱਕ ਘਰ ਵੀ ਕਰਦੀ ਪਈ ਹੈ ਗੱਲ ਬਈ ਕੋਈ ਕੰਮ ਤਾਂ ਕਰਦਾ ਪਿਆ ਨਾ, ਕੋਈ ਗੱਲ ਤਾਂ ਕਰਦਾ ਪਿਆ ਨਾ, ਕੋਈ ਪੰਜਾਬ ਦੇ ਲੀਡਰਾਂ ਨੂੰ ਨੱਥ ਤਾਂ ਪਾਉਂਦਾ ਪਿਆ, ਕੋਈ ਪੰਜਾਬ ਦੇ ਵਿੱਚ ਕਰਪਸ਼ਨ ਦੀ ਗੱਲ ਤਾਂ ਕਰਦਾ ਪਿਆ ਨਾ, ਕੋਈ ਉਹਨੂੰ ਰੇੜਦਾ ਤਾਂ ਪਿਆ ਨਾ ਅੱਗੇ। ਸਿਸਟਮ ਤਾਂ ਦੇਖੋ ਬੜੇ ਪੁਰਾਣੇ ਹੈਗੇ ਆ, ਇੱਕ ਇਹ ਨਹੀਂ ਹੁੰਦਾ ਕਿ ਵੀ ਛੇਤੀ ਟੁੱਟ ਜੇ, ਸਾਰੇ ਹੋ ਜਾਣੇ ਖਤਮ। ਲੇਕਿਨ ਕੋਈ ਗੱਲ ਜਦੋਂ ਕੋਈ ਪੰਜਾਬ ਦੀ ਗੱਲ ਕਰਦਾ, ਕੋਈ ਪੰਜਾਬ ਦੀ ਗੱਲ ਕਰਦਾ, ਲੋਕ ਉਹਦੇ ਵੱਲ ਵੇਖਦੇ ਨੇ, ਧੌਣ ਉੱਚੀ ਚੱਕ ਕੇ ਦੇਖਦੇ ਨੇ ਕੌਣ ਗੱਲ ਕਰਦਾ ਪਿਆ। ਹੁਣ ਇਹ ਲੱਗੇ ਹੋਏ ਆਪਸ 'ਚ ਲੜਨ, ਉਹ ਕਰਦਾ ਪਿਆ ਕੰਮ, ਤੇ ਲੋਕਾਂ ਦਾ ਯੂ ਟਰਨ ਮੈਂ ਹੁੰਦੇ ਦੇਖਦਾ ਵੀ ਪਿਆ ਵਾਂ। ਔਰ ਇਹਦਾ ਫਾਇਦਾ ਮੈਨੂੰ ਜੇ ਇੱਦਾਂ ਹੀ ਸਿਆਸੀ ਪਾਰਟੀਆਂ ਦਾ ਖਿਲਾਰਾ ਆਪਸ 'ਚ ਪਿਆ ਰਿਹਾ ਤੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਫਿਰ ਜਿਹੜਾ ਵਾ ਉਹ ਇੱਕ ਚੰਗੀਆਂ ਸੀਟਾਂ ਪੰਜਾਬ ਦੇ ਵਿੱਚ ਮਿਲ ਜਾਣਗੀਆਂ, ਜਿਸ ਹਿਸਾਬ ਨਾਲ ਪਾਰਟੀ ਦਾ ਕੈਡਰ ਕੰਮ ਕਰ ਰਿਹਾ, ਜਿਸ ਹਿਸਾਬ ਨਾਲ ਭਗਵੰਤ ਮਾਨ ਜਿਹੜੇ ਆ ਬੈਟਿੰਗ ਕਰਦੇ ਪਏ।
ਅੱਛਾ ਡਾਕਟਰ ਸਾਹਿਬ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਆਖੀ virsa singh valtoha ਵਾਲੀ ਕਿ virsa singh valtoha ਨੂੰ ਇਹ ਪਾਰਟੀ 'ਚ ਲਿਆਉਣ ਨੂੰ ਫਿਰਦੇ ਆ, ਉਹ ਕਹਿੰਦੇ ਮੈਂ ਇੰਡਸਟਰੀ ਲਿਆਉਣਾ ਚਾਹੁੰਦਾ, ਇਹ virsa singh valtoha ਨੂੰ ਲਿਆ ਰਹੇ ਆ। ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਵੀ ਹੈ ਖਾਸ ਤੌਰ ਦੇ ਉੱਤੇ, ਕਿਉਂਕਿ ਜਿਹੜੇ virsa singh valtoha ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਸੀ ਜਾਂ ਹੁਕਮ ਦੇ ਦਿੱਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਿ ਇਹ ਸਿਆਸੀ ਸਫਾਂ 'ਚ ਨਹੀਂ ਵਿਚਰਨਗੇ, ਕੁਝ 10-11 ਸਾਲ ਦਾ ਵਕਫਾ ਸੀਗਾ, ਉਹ ਇੱਕ ਸਾਲ ਵੀ ਨਹੀਂ ਟਕਿਆ ਉਹ ਹੁਕਮਨਾਮਾ। ਇਹ ਹੈਰਾਨੀ ਦੀ ਗੱਲ ਹੈ। virsa singh valtoha ਜੇ akali dal 'ਚ ਆ ਜਾਂਦੇ ਆ, ਫਿਰ akali dal ਦਾ ਭਵਿੱਖ ਕਿਵੇਂ ਦਾ ਦੇਖਦੇ ਹੋ ਤੁਸੀਂ?
ਆ ਜਾਂਦੇ ਨਹੀਂ, ਆ ਗਏ ਆ।
ਆ ਗਏ।
ਕੱਲ ਉਹਨਾਂ ਨੇ ਮਜੀਠਾ ਰੈਲੀ ਦੇ ਵਿੱਚ ਸਟੇਜ ਦੇ ਉੱਤੇ akali dal ਦੀ ਸ਼ਿਰਕਤ ਕਰ ਲਈ ਹੈ।
ਜੀ।
ਕੱਲ ਉਹ ਸਟੇਜ ਤੇ ਬੈਠੇ ਨੇ, ਬੀਬੀ ਗਰਨੀਪ ਕੌਰ ਮਜੀਠੀਆ ਵੀ ਬੈਠੀ ਆ, ਉਹਨਾਂ ਨੇ ਮੱਝੇ ਦੇ ਵਿੱਚ ਆਪਣਾ ਕੰਮ ਸ਼ੁਰੂ ਕਰ ਦਿੱਤਾ। ਕੱਲ ਉਹਨਾਂ ਨੇ ਪਹਿਲੀ ਵਾਰ akali dal ਦੀ ਸਟੇਜ ਜੁਆਇਨ ਕਰ ਲਈ ਹੈ।
ਗੱਲ ਇਹ ਹੈਗੀ ਹੈ ਕਿ ਭਗਵੰਤ ਮਾਨ ਜਿਹੜੀ ਗੱਲ ਕਰਦੇ ਨੇ, ਉਹਦਾ ਜਵਾਬ akali dal ਕੋਲ ਨਹੀਂ ਹੈਗਾ। ਹਾਂ, virsa singh valtoha ਆਪਣੇ ਉਧਰਲੇ ਮਾਝੇ ਦੇ ਲੀਡਰ ਹੋਣਗੇ, ਲੇਕਿਨ ਜਿੱਦਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਉਹਨਾਂ ਨੇ ਕਿਹਾ, ਉਹਦੀ ਉਹਨਾਂ ਨੇ ਗੁਨਾਹ ਨੂੰ ਕਬੂਲਿਆ ਵੀ ਹੈ ਕਿ ਹਾਂ, ਮੈਂ ਇਸ ਚੀਜ਼ ਨੂੰ ਕਬੂਲਦਾ, ਮੈਂ ਮਾਫੀ ਵੀ ਮੰਗਦਾ। ਇਹ ਕਦੀ ਲੋਕਾਂ ਦੇ ਦਿਲਾਂ ਚੋਂ ਨਿਕਲਣੀ ਨਹੀਂ ਗੱਲ ਬਈ ਅਕਾਲ ਤਖਤ ਸਾਹਿਬ ਤੇ ਜਿਹਨੇ ਕਿਹਾ ਹੋ ਜਾ ਕੇ ਕਿ ਮੈਂ ਇੱਥੇ ਖੰਡਾ ਖੜਕਾਊਂਗਾ। ਇਹ ਇੱਕ ਗੱਲ ਉਹਨਾਂ ਨੇ ਗੁਨਾਹ ਕਬੂਲ ਵੀ ਲਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਜਦੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ, ਤੁਸੀਂ ਇਹ ਬਜਰ ਗੁਨਾਹ ਕੀਤਾ? ਕਹਿੰਦੇ ਹਾਂਜੀ ਕੀਤਾ, ਮੈਂ ਕਬੂਲ ਆ ਜੀ। ਤੇ ਇਹ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਚਲੋ ਬਣਦਾ ਵੀ ਹੈ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ, ਲੇਕਿਨ ਗੱਲ ਇਹ ਹੈ ਕਿ ਲੋਕਾਂ ਦੇ ਦਿਲਾਂ ਚੋਂ ਗੱਲ ਨਿਕਲਦੀ ਹੈ। ਲੋਕਾਂ ਦੇ ਦਿਲਾਂ ਚੋਂ ਇੰਦਰਾ ਗਾਂਧੀ ਦੀ ਗੱਲ ਨਹੀਂ ਨਿਕਲੀ ਹਜੇ ਤੱਕ। ਬਈ ਹਜੇ ਕੀ ਜਿਹੜਾ ਵਾ ਇੰਦਰਾ ਗਾਂਧੀ ਦਾ ਕਤਲ ਵੀ ਹੋ ਚੁੱਕਾ, ਉਹਦਾ ਬਦਲਾ ਵੀ ਲੈ ਲਿਆ, ਲੇਕਿਨ ਅੱਜ ਵੀ ਜਿਹੜੇ ਸਿੱਖ ਜਿਹੜੇ ਸੈਂਟੀਮੈਂਟਸ ਨੇ ਉਹ ਜੁੜੇ ਹੋਏ ਨੇ। ਬਈ ਇੰਦਰਾ ਗਾਂਧੀ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀ, ਤੇ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜੀ ਇਹ ਗੱਲ ਕਹੀ ਹੈ, ਲੋਕਾਂ ਦੇ ਦਿਲਾਂ ਚੋਂ ਕਿੰਨੀ ਕੁ ਨਿਕਲਦੀ ਹੈ, ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਉਹਨਾਂ ਨੇ ਸਿਆਸੀ ਸਟੇਜ ਸ਼ੁਰੂ ਕਰ ਦਿੱਤੀ। ਕੱਲ ਕੰਚਨਪ੍ਰੀਤ ਕੌਰ ਵੀ ਨਾਲ ਸੀ, ਬੀਬੀ ਗਨੀਵ ਕੌਰ ਮਜੀਠੀਆ ਵੀ ਨਾਲ ਸੀ। ਉਹੀ ਉਹਨਾਂ ਨੇ ਕਿਹਾ, ਕਹਿੰਦੇ ਮੈਂ ਇਨਵੈਸਟਮੈਂਟ ਲੈ ਕੇ ਆ ਰਿਹਾ, ਇਹ virsa singh valtoha ਨੂੰ ਲੈ ਕੇ ਆ ਰਿਹਾ।
ਬਿਲਕੁਲ, ਇਹ ਸਥਿਤੀ ਹੈ ਔਰ ਆਉਂਦਾ ਸਮਾਂ ਹੁਣ ਸਵਾਲ ਇਹ ਹੈ ਕਿ ਕੀ ਕੁਝ ਲੈ ਕੇ ਆਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।